Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਪੰਜਵਾ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਸਿੱਖਾਂ ਦੇ ਭੈ ਮੇਟਣ ਤੇ ਸੰਸਾਰ ਸਮੁੰਦਰ ਕਿਹੋ ਜਿਹਾ ਹੈ ਅਤੇ ਇਸ ਤੋਂ ਕਿਵੇਂ ਤਰਿਆ ਜਾ ਸਕਦਾ, ਇਸ ਸੰਬੰਧ ਵਿੱਚ ਪਾਵਨ ਸ਼ਬਦ ਉਚਾਰਨ ਕਰ ਰਹੇ ਆ। ਭੈ ਸਾਗਰੋ ਭੈ ਸਾਗਰ ਤਰਿਆ, ਹਰ ਹਰ ਨਾਮ ਧਿਆਏ ਰਾਮ। ਰਾਮ ਤੋਂ ਭਾਵ ਹੈ ਭਾਈ, ਜਿਸਨੇ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਅਰਾਧਿਆ ਧਿਆਇਆ ਹੈ, ਉਸਨੇ ਭੈਦਾਇਕ ਸੰਸਾਰ ਸਾਗਰੋ ਸਮੁੰਦਰ ਨੂੰ, ਭੈਦਾਇਕ ਸੰਸਾਰ ਸਾਗਰ ਸਮੁੰਦਰ ਨੂੰ ਤਰ ਲਿਆ ਹੈ। ਹਰ ਹਰ ਨਾਮ ਧਿਆਏ ਰਾਮ, ਉਹਨਾਂ ਨੇ ਹਰ ਹਰ ਨਾਮ ਨੂੰ ਧਿਆਇਆ ਹੈ। ਬੋਹਿਥੜਾ ਹਰ ਚਰਨ ਅਰਾਧੇ, ਮਿਲ ਸਤਿਗੁਰ ਪਾਰ ਲਗਾਏ ਰਾਮ। ਹੇ ਭਾਈ, ਬੋਹਿਥੜਾ ਹੁੰਦਾ ਜਹਾਜ਼ ਰੂਪ ਪਰਮੇਸ਼ਰ ਦੇ ਚਰਨਾਂ ਨਾਮ ਨੂੰ ਧਿਆਉਣਾ ਕੀਤਾ ਹੈ ਤੇ ਮਲਾਹ ਰੂਪ ਸਤਿਗੁਰੂ ਸਾਹਿਬ ਜੀ ਮਿਲੇ ਹਨ, ਜਿਨ੍ਹਾਂ ਨੇ ਸਾਡੇ ਤੋਂ ਸ਼ਰਧਾ ਤੇ ਪ੍ਰੇਮ ਰੂਪੀ ਕਿਰਾਇਆ ਲੈ ਕੇ ਇਸ ਭੈਦਾਇਕ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ ਹੈ। ਗੁਰ ਸਬਦੀ ਤਰੀਐ ਬਹੁੜ ਨ ਮਰੀਐ, ਚੂਕੈ ਆਵਣ ਜਾਣਾ। ਗੁਰੂ ਸਾਹਿਬ ਜੀ ਦੇ ਸਬਦੀ ਉਪਦੇਸ਼ ਦੀ ਕਮਾਈ ਕਰਕੇ ਹੀ ਸੰਸਾਰ ਸਮੁੰਦਰ ਤੋਂ ਤਰਨਾ ਹੁੰਦਾ ਹੈ। ਬਹੁੜ ਫਿਰ ਮੌਤ ਦੇ ਮੂੰਹ ਵਿੱਚ ਪੈ ਕੇ ਮਰੀਦਾ ਨਹੀਂ, ਕਿਉਂਕਿ ਜਨਮ ਧਾਰ ਕੇ ਸੰਸਾਰ ਵਿੱਚ ਆਉਣਾ, ਮਰ ਕੇ ਪਰਲੋਕ ਵਿੱਚ ਜਾਣਾ ਚੁੱਕਿਆ ਜਾਂਦਾ, ਦੂਰ ਹੋ ਜਾਂਦਾ। ਜੋ ਕਿਛ ਕਰੈ ਸੋਈ ਭਲ ਮਾਨੋ, ਤਾ ਮਨ ਸਹਿਜ ਸਮਾਣਾ। ਹੇ ਭਾਈ, ਇਸ ਲਈ ਉਹ ਪਰਮੇਸ਼ਰ ਜੋ ਕੁਝ ਵੀ ਕਰਦਾ ਉਹੀ ਭਲਾ ਚੰਗਾ ਕਰਕੇ ਮੰਨਣਾ ਕਰੋ, ਤਦੋਂ ਮਨ ਹਿਰਦਾ ਸ਼ਾਂਤੀ ਵਿੱਚ ਸਮਾ ਜਾਵੇਗਾ ਵਾ ਨਿਰਜਤਨ ਹੀ ਗਿਆਨ ਪ੍ਰਾਪਤ ਕਰਕੇ ਸਮਾ ਜਾਵੇਗਾ। ਦੂਖ ਨਾ ਭੂਖ ਨਾ ਰੋਗ ਨਾ ਵਿਆਪੈ, ਸੁਖ ਸਾਗਰ ਸਰਣੀ ਪਾਏ। ਸੁੱਖਾਂ ਦੇ ਸਾਗਰ ਸਮੁੰਦਰ ਪਰਮੇਸ਼ਰ ਦੀ ਸ਼ਰਨ ਓਟ ਵਿੱਚ ਆਪਣੇ ਆਪ ਨੂੰ ਪਾਉਣ ਕਰਕੇ ਵਾ ਜੋ ਗੁਰਾਂ ਨੇ ਸੁੱਖਾਂ ਦੇ ਸਮੁੰਦਰ ਪਰਮੇਸ਼ਰ ਦੀ ਓਟ ਵਿੱਚ ਪਾਏ ਹਨ, ਉਹਨਾਂ ਨੂੰ ਪ੍ਰਤੱਖ ਦੁੱਖ ਕਸ਼ਟ ਵੀ ਨਹੀਂ ਲੱਗਦੇ, ਭੂਖ ਭੁੱਖ ਵੀ ਨਹੀਂ ਲੱਗਦੀ, ਭਾਵ ਭੁੱਖੂ ਭੁੱਖੂ ਨਹੀਂ ਕਰਦੇ ਅਤੇ ਰੋਗ ਵੀ ਨਹੀਂ ਵਿਆਪਦੇ, ਭਾਵ ਨਹੀਂ ਲੱਗਦੇ, ਵਾ ਜੰਮਣ ਮਰਨ ਦਾ ਦੁੱਖ ਨਹੀਂ ਲੱਗਦਾ, ਆਸਾ ਤ੍ਰਿਸ਼ਨਾ ਦੀ ਭੁੱਖ ਨਹੀਂ ਲੱਗਦੀ ਅਤੇ ਅਗਿਆਨ ਹਉਮੈ ਆਦਿ ਦੇ ਰੋਗ ਵੀ ਨਹੀਂ ਲੱਗਦੇ। ਹਰ ਸਿਮਰ ਸਿਮਰ ਨਾਨਕ ਰੰਗ ਰਾਤਾ, ਮਨ ਕੀ ਚਿੰਤ ਮਿਟਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਹੇ ਭਾਈ, ਜੋ ਸਿਮਰਨੇ ਜੋਗ ਹਰ ਪਰਮੇਸ਼ਰ ਨੂੰ ਯਾਦ ਕਰ ਕਰਕੇ ਨਾਮ ਪ੍ਰੇਮ ਰੰਗ ਵਿੱਚ ਰੰਗਿਆ ਗਿਆ, ਉਸ ਦੇ ਮਨ ਚਿੱਤ ਦੀ ਸਾਰੀ ਚਿੰਤਾ ਗੁਰੂ ਜੀ ਨੇ ਮੇਟ ਦਿੱਤੀ, ਦੂਰ ਕਰ ਦਿੱਤੀ ਹੈ। ਸੰਤ ਜਨਾ ਹਰ ਮੰਤਰ ਦ੍ਰਿੜਾਇਆ, ਹਰ ਸਾਜਨ ਵਸਗਤ ਕੀਨੇ ਰਾਮ।
ਰਾਮ ਤੋਂ ਭਾਵ ਹੇ ਭਾਈ, ਸ਼ਾਂਤ ਚਿੱਤ ਮਹਾਤਮਾ ਜਨਾਂ ਵਾ ਗੁਰੂ ਸਾਹਿਬ ਜੀ ਨੇ ਹਰ ਪਰਮੇਸ਼ਰ ਦੇ ਵਸ ਕਰਨ ਲਈ ਨਾਮ ਦਾ ਮੰਤਰ ਉਪਦੇਸ਼ ਦ੍ਰਿੜ ਕਰਵਾਇਆ, ਪਰਪੱਕ ਕਰਵਾਇਆ ਹੈ, ਜਿਸ ਕਰਕੇ ਸੱਜਣ ਮਿੱਤਰ ਰੂਪ ਪਰਮੇਸ਼ਰ ਅਸੀਂ ਅਧੀਨ ਕਰ ਲਿਆ ਹੈ। ਆਪਨੜਾ ਮਨ ਆਗੈ ਧਰਿਆ, ਸਰਬਸ ਠਾਕੁਰ ਦੀਨੇ ਰਾਮ। ਹੇ ਭਾਈ, ਅਸੀਂ ਆਪਨੜਾ ਆਪਣਾ ਮਨ ਪਰਮੇਸ਼ਰ ਦੇ ਅੱਗੇ ਰੱਖ ਦਿੱਤਾ ਹੈ, ਭਾਵ ਆਪਣੇ ਮਨ ਦੀ ਮੱਤ ਛੱਡ ਦਿੱਤੀ ਹੈ ਅਤੇ ਇੰਦਰੇ ਪ੍ਰਾਣ ਤਨ ਤੇ ਧਨ ਆਦਿ ਸਰਬੰਸ ਸਭ ਕੁਝ ਠਾਕੁਰ ਪਰਮੇਸ਼ਰ ਨੂੰ ਦੀਨੇ ਦੇਣਾ ਕੀਤਾ। ਕਰ ਆਪਣੀ ਦਾਸੀ ਮਿਟੀ ਉਦਾਸੀ, ਹਰ ਮੰਦਰ ਥਿਤ ਪਾਈ। ਸਾਡੀ ਚਿੱਤ ਦੀ ਬਿਰਤੀ ਨੂੰ ਪਰਮੇਸ਼ਰ ਨੇ ਆਪਣੀ ਦਾਸੀ ਟਹਿਲਣ ਕਰ ਲਿਆ। ਵਿਛੋੜੇ ਕਰਕੇ ਹੋਈ ਉਦਾਸੀਨਤਾ, ਨਿਰਾਸ਼ਤਾ ਮਿਟ ਗਈ, ਨਿਵਰਤ ਹੋ ਗਈ। ਹੁਣ ਪਰਮੇਸ਼ਰ ਦੇ ਸਰੂਪ ਰੂਪੀ ਮੰਦਰ ਵਿੱਚ ਥਿਤ ਸਥਿਤੀ ਪਾਉਣਾ ਕੀਤੀ ਹੈ, ਵਾ ਟਿਕਾ ਪਾਉਣਾ ਕੀਤਾ ਹੈ। ਆਨੰਦ ਬਿਨੋਦ ਸਿਮਰੋ ਪ੍ਰਭ ਸਾਚਾ, ਵਿਛੜ ਕਬਹੂ ਨ ਜਾਈ। ਹੇ ਭਾਈ, ਜੋ ਆਨੰਦਦਾਇਕ ਬਿਨੋਦ ਚੋਜਾਂ ਨੂੰ ਕਰਨ ਵਾਲਾ ਸੱਚਾ ਪ੍ਰਭੂ ਪਰਮੇਸ਼ਰ ਪਿਆਰਾ ਹੈ, ਉਸ ਨੂੰ ਸਿਮਰਨਾ ਕਰੋ, ਉਹ ਕਦੇ ਵੀ ਵਿਛੜ ਜੁਦਾ ਹੋ ਕੇ ਨਹੀਂ ਜਾਂਦਾ। ਸਾ ਵਡਭਾਗਣ ਸਦਾ ਸੁਹਾਗਣ, RAM ਨਾਮ ਗੁਣ ਚੀਨੇ। ਸਾ ਕਹੀਏ ਉਹੀ ਜੀਵ ਰੂਪ ਇਸਤਰੀ ਵਡਭਾਗਣ ਵੱਡੇ ਭਾਗਾਂ ਵਾਲੀ ਹੈ ਅਤੇ ਹਮੇਸ਼ਾ ਸੁਹਾਗਵੰਤੀ ਆਨੰਦ ਦੇ ਸਮੇਤ ਹੈ, ਜਿਸ ਨੇ ਪਰਮੇਸ਼ਰ ਦਾ ਨਾਮ ਜਪਿਆ ਅਤੇ ਉਸ ਦੇ ਗੁਣ ਚੀਨੇ ਪਛਾਣੇ ਹਨ। ਕਹੋ ਨਾਨਕ ਰਵਹਿ ਰੰਗ ਰਾਤੇ, ਪ੍ਰੇਮ ਮਹਾ ਰਸ ਭੀਨੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਪ੍ਰੇਮ ਰੰਗ ਵਿੱਚ ਰੰਗੇ ਹੋਏ ਪਰਮੇਸ਼ਰ ਨੂੰ ਉਚਾਰਦੇ ਆ, ਉਹ ਮਹਾ ਵੱਡੇ ਰਸ ਆਨੰਦ ਭਾਵ ਬ੍ਰਹਮਾਨੰਦ ਦੇ ਪ੍ਰੇਮ ਰਸ ਵਿੱਚ ਭਿੱਜੇ ਰਹਿੰਦੇ ਆ। ਆਨੰਦ ਬਿਨੋਦ ਭਏ ਨਿਤ ਸਖੀਏ, ਮੰਗਲ ਸਦਾ ਹਮਾਰੇ ਰਾਮ। ਹੇ ਸਖੀਏ, ਸਹੇਲੀਏ, ਪਰਮੇਸ਼ਰ ਦੇ ਆਨੰਦਦਾਇਕ ਬਿਨੋਦ ਚੋਜ ਨਿਤਾ ਪ੍ਰਤੀ ਪ੍ਰਾਪਤ ਹੋਏ ਆ, ਵਾ ਸਰਵਣਾ ਆਨੰਦ ਦਰਸ਼ਨਾ ਆਨੰਦ ਦੇ ਕੌਤਕ ਪ੍ਰਾਪਤ ਹੋਏ ਆ। ਹੇ ਰਾਮ, ਸਾਡੇ ਹਿਰਦੇ ਵਿੱਚ ਵੀ ਹਮੇਸ਼ਾ ਖੁਸ਼ੀਆਂ ਵਸ ਆਈਆਂ। ਆਪਨੜੈ ਪ੍ਰਭ ਆਪ ਸੀਗਾਰੀ, ਸੋਭਾਵੰਤੀ ਨਾਰੇ ਰਾਮ। ਰਾਮ ਤੋਂ ਭਾਵ ਹੇ ਭਾਈ, ਜੋ ਆਪਨੜੈ ਆਪਣੇ ਪ੍ਰਭੂ ਪਰਮੇਸ਼ਰ ਨੇ ਸ਼ੁਭ ਗੁਣਾਂ ਦੇ ਸਹਿਤ ਆਪ ਹੀ ਸ਼ਿੰਗਾਰਨਾ ਸਜਾਉਣਾ ਕੀਤੀ ਆ, ਉਹ ਮਹਾਤਮਾ ਰੂਪੀ ਨਾਰੀ ਇਸਤਰੀ ਸੋਭਾਵੰਤੀ ਸ਼ੋਭਾ ਵਾਲੀ ਹੈ। ਸਹਿਜ ਸੁਭਾਇ ਭਏ ਕਿਰਪਾਲਾ, ਗੁਣ ਅਵਗੁਣ ਨਾ ਵਿਚਾਰਿਆ।
ਜਦੋਂ ਸਹਿਜ ਸੁਤੇ ਸਿੱਧ ਸੁਭਾਵਕ ਹੀ ਕਿਰਪਾਲੂ ਹੋਏ ਵਾਹਿਗੁਰੂ, ਤਦੋਂ ਆਪਣੇ ਸੇਵਕਾਂ ਦਾ ਗੁਣ ਤੇ ਗੁਨਾਹ ਅਵਗੁਣ ਆਦਿ ਕੋਈ ਵੀ ਨਹੀਂ ਵਿਚਾਰਨਾ ਕੀਤਾ। ਕੰਠ ਲਗਾਏ ਲੀਏ ਜਨ ਆਪਣੇ, RAM ਨਾਮ ਉਰ ਧਾਰਿਆ। ਜਿਨ੍ਹਾਂ ਸੇਵਕਾਂ ਨੇ RAM ਪਰਮੇਸ਼ਰ ਦੇ ਨਾਮ ਨੂੰ ਉਰ ਹਿਰਦੇ ਵਿੱਚ ਧਾਰਨਾ ਕੀਤਾ, ਭਾਵ ਵਸਾਉਣਾ ਕੀਤਾ, ਉਹ ਜਨ ਦਾ ਸੇਵਕ ਆਪਦੇ ਅਭੇਦ ਨਿਸ਼ਚੈ ਰੂਪੀ ਕੰਠ ਗਲੇ ਨਾਲ ਲਗਾ ਲਏ। ਮਾਨ ਮੋਹ ਮਦ ਸਗਲ ਵਿਆਪੀ, ਕਰ ਕਿਰਪਾ ਆਪ ਨਿਵਾਰੇ। ਹੋਰ ਸਾਰੀ ਸ੍ਰਿਸ਼ਟੀ ਮਾਨ ਹੰਕਾਰ ਮੋਹ ਆਦਿ ਦੇ ਮਦ ਨਸ਼ੇ ਵਿੱਚ ਵਿਆਪੀ ਲੱਗੀ ਹੋਈ ਹੈ। ਮੇਰੇ ਅੰਦਰੋਂ ਪਰਮੇਸ਼ਰ ਨੇ ਆਪ ਕਿਰਪਾ ਮਿਹਰ ਕਰਕੇ ਇਹ ਵਿਕਾਰ ਨਿਵਰਤ ਕੀਤੇ ਹਨ। ਕਹੋ ਨਾਨਕ ਭੈ ਸਾਗਰ ਤਰਿਆ, ਪੂਰਨ ਕਾਜ ਹਮਾਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਅਸੀਂ ਭੈ ਖੌਫਦਾਇਕ ਸੰਸਾਰ ਸਮੁੰਦਰ ਨੂੰ ਤਰਨਾ ਕੀਤਾ ਹੈ, ਸਾਡੇ ਵਿਵੇਕ ਮੋਖ ਆਦਿ ਦੇ ਸਾਰੇ ਕੰਮ ਪੂਰੇ ਹੋ ਗਏ। ਗੁਣ ਗੋਪਾਲ ਗਾਵੋ ਨਿਤ ਸਖੀ ਹੋ, ਸਗਲ ਮਨੋਰਥ ਪਾਏ RAM। ਹੇ ਸਖੀਓ ਸਹੇਲਿਓ, ਪਰਮੇਸ਼ਰ ਦੇ ਗੁਣਾਂ ਨੂੰ ਨਿਤਾ ਪ੍ਰਤੀ ਗਾਉਣਾ ਕਰੋ। ਹੇ RAM ਭਾਈ, ਫਿਰ ਸਾਰੇ ਮਨੋਰਥ ਮਨ ਇੱਛਤ ਸੰਕਲਪ ਪਾ ਲਵੋਗੇ। ਸਫਲ ਜਨਮ ਹੋਆ ਮਿਲ ਸਾਧੂ, ਏਕੰਕਾਰ ਧਿਆਏ RAM। ਹੇ RAM ਤੋਂ ਭਾਵ ਹੇ ਭਾਈ, ਪਰਮੇਸ਼ਰ ਨੂੰ ਅਰਾਧਨਾ ਕੀਤਾ ਤੇ ਸ੍ਰੇਸ਼ਟ ਗੁਰਮੁਖ ਜਨਾਂ ਦੀ ਸੰਗਤ ਵਿੱਚ ਮਿਲੇ ਹਾਂ, ਜਿਸ ਕਰਕੇ ਸਾਡਾ ਇਹ ਮਨੁੱਖਾ ਜਨਮ ਸਹਿਤ ਗਿਆਨ ਰੂਪੀ ਫਲ ਦੇ ਪ੍ਰਮਾਣਿਕ ਹੋਇਆ। ਜਪ ਏਕ ਪ੍ਰਭੂ ਅਨੇਕ ਰਵਿਆ, ਸਰਬ ਮੰਡਲ ਛਾਇਆ। ਹੇ ਭਾਈ, ਇੱਕ ਅਦਵੈਤ ਸਰੂਪ ਪਰਮੇਸ਼ਰ ਨੂੰ ਜਪਣਾ ਕਰ, ਜੋ ਬੇਅੰਤ ਜੀਵਾਂ ਵਿੱਚ ਰਵਿਆ ਵਿਆਪਕ ਹੈ ਅਤੇ ਸਾਰੇ ਮੰਡਲਾਂ ਵਿੱਚ ਛਾਇਆ ਫੈਲਿਆ ਪੂਰਨ ਹੋ ਰਿਹਾ। ਬ੍ਰਹਮੋ ਪਸਾਰਾ ਬ੍ਰਹਮ ਪਸਰਿਆ, ਸਭ ਬ੍ਰਹਮ ਦ੍ਰਿਸ਼ਟੀ ਆਇਆ। ਇਹ ਸਭ ਸੰਸਾਰ ਬ੍ਰਹਮੋ ਕਹੀਏ ਪਰਮੇਸ਼ਰ ਦਾ ਹੀ ਪਸਾਰਾ ਫੈਲਾਵਾ, ਇਸ ਵਿੱਚ ਪਰਮੇਸ਼ਰ ਆਪ ਹੀ ਪਸਰਿਆ ਫੈਲਿਆ ਹੋਇਆ। ਗੁਰਮੁਖ ਜਨਾਂ ਨੂੰ ਸਾਰੇ ਪਰਮੇਸ਼ਰ ਹੀ ਦ੍ਰਿਸ਼ਟੀ ਨਜ਼ਰ ਵਿੱਚ ਆਇਆ, ਅਥਵਾ ਤਤ ਤੁਅਨ ਦੇ ਲੱਖ ਅਰਥ ਰੂਪ ਪਰਮੇਸ਼ਰ ਦਾ ਸਾਰਾ ਪਸਾਰਾ, ਉਹ ਆਪ ਹੀ ਮਾਇਆ ਸਬਲ ਹੋ ਕੇ ਸਾਰੇ ਆਪ ਹੀ ਪਸਰਿਆ ਫੈਲਿਆ ਹੋਇਆ ਤੇ ਬ੍ਰਹਮ ਬੇਤੇ ਦੀ ਦ੍ਰਿਸ਼ਟੀ ਵਿੱਚ ਸਾਰੇ ਬ੍ਰਹਮ ਹੀ ਵਿਆਪਕ ਦਿਸਦਾ। ਜਲ ਥਲ ਮਹੀਅਲ ਪੂਰ ਪੂਰਨ, ਤਿਸ ਬਿਨਾ ਨਹੀਂ ਜਾਏ। ਜਲ ਪਾਣੀ ਤੇ ਥਲ ਖੁਸ਼ਕ ਥਾਵਾਂ, ਮਹੀਅਲ ਵਿੱਚ ਵਾ ਮਹੀ ਮਹੀ ਪ੍ਰਿਥਵੀ ਅਲ ਆਕਾਸ਼ ਆਦਿ ਸਾਰੀਆਂ ਥਾਵਾਂ ਪੂਰਨ ਪਰਮੇਸ਼ਰ ਪੂਰਿਆ ਹੋਇਆ, ਉਸ ਤੋਂ ਬਿਨਾਂ ਬਗੈਰ ਹੋਰ ਕੋਈ ਜਾਏ ਜਗ੍ਹਾ ਹੀ ਨਹੀਂ ਹੈ। ਪੇਖ ਦਰਸ਼ਨ ਨਾਨਕ ਬਿਗਸੇ ਆਪ ਲਏ ਮਿਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਉਸ ਪਰਮੇਸ਼ਰ ਦੇ ਦਰਸ਼ਨ ਦੀਦਾਰ ਵੇਖ ਕੇ ਅਸੀਂ ਬਿਗਸੇ ਆਨੰਦ ਪ੍ਰਸੰਨ ਹੋਏ ਆ। ਪਰਮੇਸ਼ਰ ਨੇ ਆਪ ਹੀ ਆਪਣੇ ਸਰੂਪ ਨਾਲ ਮਿਲਾ ਲਿਆ ਹੈ। ਸੂਹੀ ਮਹੱਲਾ ਪੰਜਵਾ।
ਇਸ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਸ਼ਹਿਰ, ਅੰਮ੍ਰਿਤ ਸਰੋਵਰ ਤੇ ਸਤਸੰਗਤ ਦੀ ਮਹਿਮਾ ਕਥਨ ਕਰ ਰਹੇ ਆ। ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਹੇ ਰਾਮ ਤੋਂ ਭਾਵ ਗੋਬਿੰਦ, ਹੇ ਭਾਈ ਪਰਮੇਸ਼ਰ ਸਰੂਪ ਵੱਡੇ ਗੁਰੂ ਸਾਹਿਬ ਜੀ ਦਾ ਰਚਿਆ ਹੋਇਆ ਅੰਮ੍ਰਿਤਸਰ ਸਾਹਿਬ ਅਬਚਲ ਅਚਲ ਨਗਰ ਹੈ। ਵਾ ਗੋ ਪ੍ਰਿਥਵੀ ਦੇ ਜੀਵਾਂ ਦੀ ਬਿੰਦ ਰੱਖਿਆ ਕਰਨ ਵਾਲੇ ਗੁਰੂ ਪੂਜਨੀਕ ਪਰਮੇਸ਼ਰ ਦਾ ਸਤਸੰਗਤ ਰੂਪੀ ਅਚਲ ਨਗਰ ਹੈ, ਜਿੱਥੇ ਬੈਠ ਕੇ ਪਰਮੇਸ਼ਰ ਦਾ ਨਾਮ ਜਪ ਕਰਕੇ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ। ਮਨ ਇੱਛੇ ਸੇਈ ਫਲ ਪਾਏ, ਕਰਤੈ ਆਪ ਵਸਾਇਆ ਰਾਮ। ਰਾਮ ਤੋਂ ਭਾਵ ਹੇ ਭਾਈ, ਜੋ ਵੀ ਮਨ ਹਿਰਦੇ ਵਿੱਚ ਇੱਛੇ ਚਾਹਤ ਕੀਤੀ ਸੀ ਉਹੀ ਧਰਮ ਅਰਥ ਕਾਮ ਮੋਖ ਰੂਪੀ ਫਲ ਪ੍ਰਾਪਤ ਕਰ ਲਏ। ਇਹ ਅੰਮ੍ਰਿਤਸਰ ਸਾਹਿਬ ਸਤ ਸੰਗਤ ਤੁਰੀਆ ਪਦ ਰੂਪੀ ਨਗਰ ਕਰਤੈ ਕਹੀਏ ਰਚਨਹਾਰ ਪਰਮੇਸ਼ਰ ਨੇ ਆਪ ਵਸਾਉਣਾ ਕੀਤਾ ਹੈ। ਕਰਤੈ ਆਪ ਵਸਾਇਆ ਸਰਬ ਸੁਖ ਪਾਇਆ, ਪੁੱਤ ਭਾਈ ਸਿੱਖ ਬਿਗਾਸੇ। ਇਹ ਨਗਰ ਕਰਤੈ ਰਚਨਹਾਰ ਪਰਮੇਸ਼ਰ ਨੇ ਆਪ ਵਸਾਉਣਾ ਕੀਤਾ। ਇਸ ਵਿੱਚ ਭਾਵਨਾ ਸਹਿਤ ਵਸਣ ਵਾਲੇ ਸਰਬ ਸਾਰਿਆਂ ਨੇ ਸੁੱਖ ਪਾਉਣਾ ਕੀਤਾ। ਇਸ ਨਗਰ ਦੀ ਸ਼ੋਭਾ ਨੂੰ ਦੇਖ ਕੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ, ਭਾਈ ਭਰਾਤਾ ਮਹਾਦੇਵ ਆਦਿ ਬਾਬਾ ਬੁੱਢਾ ਜੀ ਵਰਗੇ ਆਦਿ ਸਿੱਖ ਸਾਰੇ ਬਿਗਾਸੇ ਖੁਸ਼ ਹੋਏ ਆ। ਵਾ ਗਿਆਨ ਰੂਪੀ ਪੁੱਤਰ, ਸਰਵਣ ਮੰਨਣ ਰੂਪੀ ਭਾਈ ਅਤੇ ਸਿੱਖਿਆ ਲੈਣ ਵਾਲੇ ਜਗਿਆਸੂ ਜਨ ਇਤਿਆਦਿ ਸਾਰੇ ਆਨੰਦ ਪ੍ਰਸੰਨ ਹੋਏ। ਗੁਣ ਗਾਵਹਿ ਪੂਰਨ ਪਰਮੇਸ਼ਰ, ਕਾਰਜ ਆਇਆ ਰਾਸੇ। ਪੂਰਨ ਵਿਆਪਕ ਤੇ ਪਰਮ ਈਸ਼ਰ, ਪਰਮ ਵੱਡੇ ਈਸ਼ਰ ਈਸ਼ਵਰ ਦੇ ਗੁਣ ਅਸੀਂ ਗਾਉਂਦੇ ਹਾਂ, ਜਿਸ ਕਰਕੇ ਇਹ ਅੰਮ੍ਰਿਤਸਰ ਸਾਹਿਬ ਨਗਰ ਵਸਾਉਣ, harmandirsahib ਰਚਣ ਭਾਉ ਭਗਤੀ ਗੁਰਮੁਖਾਂ ਦੀ ਮੁਕਤੀ ਰੂਪੀ ਕੰਮ ਰਾਸ ਸਚਾਈ ਵਿੱਚ ਆ ਗਿਆ, ਠੀਕ ਆ ਗਿਆ। ਪ੍ਰਭ ਆਪ ਸੁਆਮੀ ਆਪੇ ਰਖਾ, ਆਪ ਪਿਤਾ ਆਪ ਮਾਇਆ। ਪਰਮੇਸ਼ਰ ਆਪ ਹੀ ਸਾਰਿਆਂ ਦਾ ਸੁਆਮੀ ਮਾਲਕ ਹੈ, ਆਪ ਹੀ ਸਭ ਦਾ ਰੱਖਾ ਭਾਵ ਰਖਵਾਲਾ, ਆਪ ਹੀ ਸਭ ਦਾ ਪਿਤਾ ਰੂਪ ਹੈ, ਆਪ ਹੀ ਸਭ ਦਾ ਮਾਇਆ ਮਾਤਾ ਰੂਪ, ਵਾ ਆਪ ਹੀ ਸੰਤੋਖ ਰੂਪੀ ਪਿਤਾ, ਆਪ ਹੀ ਖਿਮਾ ਰੂਪੀ ਮਾਤਾ ਹੈ। ਕਹੋ ਨਾਨਕ ਸਤਿਗੁਰ ਬਲਿਹਾਰੀ, ਜਿਨ ਏਹ ਥਾਨ ਸੁਹਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਅਸੀਂ ਆਪਣੇ ਵੱਡੇ ਸਤਿਗੁਰਾਂ ਤੋਂ ਬਲਿਹਾਰੀ ਕੁਰਬਾਨ ਜਾਂਦੇ, ਜਿਨ੍ਹਾਂ ਨੇ ਇਹ ਇਹ ਅੰਮ੍ਰਿਤਸਰ ਸਾਹਿਬ ਸਤਸੰਗਤ ਰੂਪੀ ਸਥਾਨ ਸ਼ੋਭਨੀਕ ਕੀਤਾ। ਘਰ ਮੰਦਰ ਹਟਨਾਲੇ ਸੋਹੇ, ਜਿਸ ਵਿੱਚ ਨਾਮ ਨਿਵਾਸੀ ਰਾਮ।
ਹੇ ਰਾਮ ਤੋਂ ਭਾਵ ਹੇ ਭਾਈ, ਘਰ ਭਾਵ ਗੁਰੂ ਕੇ ਮਹਿਲ, ਮੰਦਰ ਭਾਵ harmandirsahib, ਹਟਨਾਲੇ ਹੱਟੀਆਂ ਭਾਵ ਗੁਰੂ ਕਾ ਬਾਜ਼ਾਰ ਸਭ ਸੋਹੇ ਸ਼ੋਭਨੀਕ ਹੋਇਆ, ਜਿਸ ਵਿੱਚ ਰਾਮ ਜਪਣ ਵਾਲੇ ਨਿਵਾਸ ਕਰਦੇ ਹਨ। ਅਥਵਾ ਉਹ ਕੱਚੇ ਘਰ, ਪੱਕੇ ਮੰਦਰ ਤੇ ਬਾਜ਼ਾਰ ਸ਼ੋਭਨੀਕ ਹੋਏ, ਜਿਸ ਵਿੱਚ ਪਰਮੇਸ਼ਰ ਦੇ ਨਾਮ ਦਾ ਨਿਵਾਸ ਹੋਇਆ। ਅਥਵਾ ਉਹਨਾਂ ਦੇ ਸਰੀਰ ਰੂਪੀ ਘਰ, ਅੰਤঃਕਰਨ ਰੂਪੀ ਮੰਦਰ ਤੇ ਇੰਦਰੀਆਂ ਰੂਪੀ ਹਟਨਾਲੇ ਬਾਜ਼ਾਰ ਸ਼ੋਭਨੀਕ ਹੋਏ। ਵਾ ਪਰੋਖ ਅਪਰੋਖ ਗਿਆਨ ਰੂਪੀ ਬਾਜ਼ਾਰ ਸ਼ੋਭ ਰਹੇ, ਜਿਸ ਵਿੱਚ ਪਰਮੇਸ਼ਰ ਦੇ ਨਾਮ ਦਾ ਨਿਵਾਸ ਹੈ। ਸੰਤ ਭਗਤ ਹਰ ਨਾਮ ਅਰਾਧੈ, ਕਟੀਐ ਜਮ ਕੀ ਫਾਸੀ ਰਾਮ। ਰਾਮ ਤੋਂ ਭਾਵ ਹੇ ਭਾਈ, ਜੋ ਸੰਤ ਸ਼ਾਂਤ ਚਿੱਤ ਸਤੋ ਗੁਣੀ ਪੁਰਖ ਤੇ ਭਗਤੀ ਕਰਨ ਵਾਲੇ ਭਗਤ ਸੇਵਕ ਪਰਮੇਸ਼ਰ ਦੇ ਨਾਮ ਨੂੰ ਅਰਾਧੈ ਧਿਆਉਂਦੇ ਆ, ਤਿਨਾਂ ਦੀ ਜਮ ਜਮਦੂਤਾਂ ਦੀ ਫਾਹੀ ਕੱਟੀ ਜਾਂਦੀ। ਕਾਟੀ ਜਮ ਫਾਸੀ ਪ੍ਰਭ ਅਬਿਨਾਸੀ, ਹਰ ਹਰ ਨਾਮ ਧਿਆਏ। ਅਬਿਨਾਸੀ ਨਾਸ ਤੋਂ ਰਹਿਤ ਪਰਮੇਸ਼ਰ ਨੇ ਤਿਨਾਂ ਦੀ ਜਮਦੂਤਾਂ ਦੀ ਫਾਹੀ ਕੱਢ ਦਿੱਤੀ, ਜੋ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ। ਸਗਲ ਸਮੱਗਰੀ ਪੂਰਨ ਹੋਈ, ਮਨ ਇੱਛੇ ਫਲ ਪਾਏ। ਸ੍ਰੀ darbarsahib ਦੇ ਰਚਨ ਦੀ ਸਾਰੀ ਸਮੱਗਰੀ ਚੀਜ਼ ਵਸਤ ਪੂਰੀ ਹੋ ਗਈ ਆ। ਵਾ ਵਿਵੇਕ ਵਿਰਾਗ ਸਮਦਮ ਆਦਿ ਸਾਧਨਾ ਵਾ ਬ੍ਰਹਮ ਗਿਆਨ ਦੀ ਸਾਰੀ ਸਮੱਗਰੀ ਪੂਰੀ ਹੋਈ। ਇਸ ਵਿਚਲੇ ਭਾਵਨਾ ਵਾਲੇ ਵਾਸੀਆਂ ਨੇ ਮਨ ਇੱਛੇ ਮਨ ਭਾਉਂਦੇ ਧਰਮ ਅਰਥ ਕਾਮ ਮੋਖ ਇਤਿਆਦਿ ਸਾਰੇ ਫਲ ਪਾ ਲਏ। ਸੰਤ ਸੱਜਣ ਸੁਖ ਮਾਣਹਿ ਰਲੀਆ, ਦੂਖ ਦਰਦ ਭਰਮ ਨਾਸੀ। ਸੰਤ ਸ਼ਾਂਤ ਚਿੱਤ ਮਹਾਤਮਾ ਤੇ ਸੱਜਣ ਪਿਆਰੇ ਗੁਰਸਿੱਖ ਆਤਮਿਕ ਸੁਖ ਆਨੰਦ ਵਿੱਚ ਸਥਿਤ ਹੋ ਕੇ ਖੁਸ਼ੀਆਂ ਮਾਣਦੇ ਹਨ। ਉਹਨਾਂ ਦਾ ਜੰਮਣ ਮਰਨ ਦਾ ਦੁੱਖ ਕਸ਼ਟ, ਅਵਿਦਿਆ ਦੀ ਦਰਦ ਪੀੜਾ ਅਤੇ ਭਰਮ ਭੁਲੇਖਾ ਆਦਿ ਸਾਰਾ ਨਾਸ ਹੋ ਗਿਆ, ਨਸ ਗਿਆ। ਸ਼ਬਦ ਸਵਾਰੇ ਸਤਿਗੁਰ ਪੂਰੈ, ਨਾਨਕ ਸਦ ਬਲ ਜਾਸੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਜਿਨ੍ਹਾਂ ਦੇ ਜੀਵਨ ਪੂਰਨ ਗੁਰੂ ਸਾਹਿਬ ਜੀ ਨੇ ਸ਼ਬਦ ਉਪਦੇਸ਼ ਦੀ ਕਮਾਈ ਕਰਵਾ ਕੇ ਸੰਵਾਰ ਦਿੱਤੇ, ਉਹਨਾਂ ਤੋਂ ਮੈਂ ਹਮੇਸ਼ਾ ਬਲਿਹਾਰ ਜਾਂਦਾ। ਦਾਤ ਖਸਮ ਕੀ ਪੂਰੀ ਹੋਈ, ਨਿਤ ਨਿਤ ਚੜ੍ਹੈ ਸਵਾਈ ਰਾਮ। ਰਾਮ ਤੋਂ ਭਾਵ ਹੇ ਭਾਈ, ਸ੍ਰੀ ਅੰਮ੍ਰਿਤਸਰ ਰਚਨ ਦੀ ਬ੍ਰਹਮ ਵਿੱਦਿਆ ਸਿੱਖਾਂ ਦੀ ਮੁਕਤ ਕਰਨ ਦੀ ਖਸਮ ਮਾਲਕ ਪਰਮੇਸ਼ਰ ਦੀ ਇਹ ਪੂਰਨ ਦਾਤ ਬਖਸ਼ਿਸ਼ ਪ੍ਰਾਪਤ ਹੋਈ, ਜੋ ਨਿਤਾ ਪ੍ਰਤੀ ਸਵਾਈ ਬਹੁਤੀ ਚੜ੍ਹਦੀ ਹੈ। ਪਾਰ ਬ੍ਰਹਮ ਖਸਮਾਨਾ ਕੀਆ, ਜਿਸ ਦੀ ਵੱਡੀ ਵਡਿਆਈ ਰਾਮ। ਹੇ ਭਾਈ, ਪਾਰ ਬ੍ਰਹਮ ਪਰਮੇਸ਼ਰ ਨੇ ਆਪਣਾ ਜਾਣ ਕੇ ਸਾਡਾ ਖਸਮਾਨਾ ਦਾ ਪੱਖ ਕੀਤਾ, ਜਿਸ ਪਰਮੇਸ਼ਰ ਦੀ ਵੱਡੀ ਬਹੁਤ ਅਤਿਅੰਤ ਵਡਿਆਈ ਸ਼ੋਭਾ ਹੈ।
ਆਦ ਜੁਗਾਦ ਭਗਤਨ ਕਾ ਰਾਖਾ, ਸੋ ਪ੍ਰਭ ਭਇਆ ਦਇਆਲਾ। ਜੋ ਸੰਸਾਰ ਦੇ ਆਦ ਮੁੱਢ ਤੇ ਜੁਗਾਦ ਜੁਗਾਂ ਦੇ ਆਦ ਦੇ ਵੇਲੇ ਆਪਣੇ ਭਗਤਾਂ ਸੇਵਕਾਂ ਦਾ ਰਖਵਾਲਾ ਹੈ, ਉਹ ਪਾਰਬ੍ਰਹਮ ਪਰਮੇਸ਼ਰ ਦਿਆਲਤਾ ਦੇ ਸਹਿਤ ਹੋਇਆ। ਜੀਅ ਜੰਤ ਸਭ ਸੁਖੀ ਵਸਾਏ, ਪ੍ਰਭ ਆਪੇ ਕਰ ਪ੍ਰਤਪਾਲਾ। ਸਾਰੇ ਛੋਟੇ ਵੱਡੇ ਜੀਵ ਵਾ ਅੰਮ੍ਰਿਤਸਰ ਦੇ ਰਹਿਣ ਵਾਲੇ ਸੁਖੀ ਸੁੱਖ ਦੇ ਸਹਿਤ ਵਸਾਉਣਾ ਕੀਤੇ ਆ। ਪ੍ਰਭ ਪਰਮੇਸ਼ਰ ਆਪ ਹੀ ਪ੍ਰਤਪਾਲਾ ਪਾਲਣਾ ਕਰਦਾ ਹੈ। ਦੈ ਦਿਸ ਪੂਰ ਰਹਿਆ ਜਸ ਸੁਆਮੀ, ਕੀਮਤ ਕਹਿਣ ਨ ਜਾਈ। ਦਸੇ ਦਿਸ਼ਾਵਾਂ ਵਿੱਚ ਸੁਆਮੀ ਮਾਲਕ ਪਰਮੇਸ਼ਰ ਦਾ ਜਸ ਕੀਰਤਨ ਪੂਰਨ ਹੋ ਰਿਹਾ, ਪਰ ਉਸ ਦੀ ਕੀਮਤ ਕਹੀ ਨਹੀਂ ਜਾਂਦੀ। ਕਹੋ ਨਾਨਕ ਸਤਿਗੁਰ ਬਲਿਹਾਰੀ, ਜਿਨ ਅਬਚਲ ਨੀਵ ਰਖਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਅਸੀਂ ਵੱਡੇ ਸਤਿਗੁਰੂ ਸਾਹਿਬਾਨਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ, ਜਿਨ੍ਹਾਂ ਨੇ ਅੰਮ੍ਰਿਤਸਰ ਸਾਹਿਬ ਸਤਸੰਗਤ ਦੀ ਅਬਚਲ ਅਚਲ ਨੀਂਹ ਰੱਖੀ ਹੈ ਵਾ ਬ੍ਰਹਮ ਰੂਪ ਮੰਦਰ ਤੇ ਚੜ੍ਹਨ ਵਾਸਤੇ ਭਗਤੀ ਰੂਪੀ ਅਚਲ ਨੀਂਹ ਰੱਖਣਾ ਕੀਤੀ ਹੈ। ਗਿਆਨ ਧਿਆਨ ਪੂਰਨ ਪਰਮੇਸ਼ਰ, ਹਰ ਹਰ ਕਥਾ ਨਿਤ ਸੁਣੀਐ ਰਾਮ। ਰਾਮ ਤੋਂ ਭਾਵ ਹੀ ਭਾਈ ਇਸ ਹਰਿਮੰਦਰ ਸਾਹਿਬ ਸਤਸੰਗਤ ਵਿੱਚੋਂ ਪੂਰੇ ਪਾਰ ਬ੍ਰਹਮ ਪਰਮਾਤਮਾ ਦਾ ਗਿਆਨ ਤੇ ਗਿਆਨ ਪ੍ਰਾਪਤ ਹੋਵੇਗਾ ਅਤੇ ਧਿਆਨ ਪ੍ਰਾਪਤ ਹੋਵੇਗਾ। ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਕਥਾ ਨਿਤਾ ਪ੍ਰਤੀ ਸੁਣੀ ਜਾਵੇਗੀ। ਅਨਹਦ ਚੋਜ ਭਗਤ ਭਵ ਭੰਜਨ, ਅਨਹਦ ਵਾਜੇ ਧੁਨੀਐ ਰਾਮ। ਹੇ ਭਾਈ, ਭਗਤਾਂ ਦੇ ਭੈ ਭਵ ਭੰਜਨ, ਜਨਮ ਮਰਨ ਨੂੰ ਨਾਸ ਕਰਨ ਵਾਲੇ ਪਰਮੇਸ਼ਰ ਦੇ ਅਨਹਦ ਬੇਅੰਤ ਇਕ ਰਸ ਅਚਰਜ ਚੋਜ ਕੌਤਕ ਹਨ ਅਤੇ ਅਨਹਦ ਹੱਦ ਤੋਂ ਰਹਿਤ ਇੱਕ ਰਸ ਸਤ ਨਾਮ ਰੂਪੀ ਵਾਜਿਆਂ ਦੀ ਸੁੰਦਰ ਧੁਨੀਆਂ ਧੁਨੀ ਆਵਾਜ਼ ਹੈ। ਅਨਹਦ ਚੁਣਕਾਰੇ ਤਤ ਵਿਚਾਰੇ, ਸੰਤ ਗੋਸ਼ਟ ਨਿਤ ਹੋਵੈ। ਅਨਹਦ ਇਕ ਰਸ ਕੀਰਤਨ ਦੀ ਚੁਣਕਾਰੇ ਧੁਨੀ ਹੁੰਦੀ ਰਹੇਗੀ, ਤਤ ਸਾਰ ਰੂਪ ਬ੍ਰਹਮ ਦੀ ਵਿਚਾਰੇ ਵਿਚਾਰ ਹੋਵੇਗੀ ਅਤੇ ਸ਼ਾਂਤਚਿਤ ਗੁਰਮੁਖਾਂ ਦੀ ਨਿਤਾ ਪ੍ਰਤੀ ਗੋਸ਼ਟ ਚਰਚਾ ਹੋਵੇਗੀ। ਹਰ ਨਾਮ ਅਰਾਧ ਹੈ, ਮੈਲ ਸਭ ਕਾਟੈ, ਕਿਲਵਿਖ ਸਗਲੇ ਖੋਵੈ। ਇੱਥੇ ਗੁਰਮੁਖ ਜਨ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਰਹਿਣਗੇ, ਆਪਣੀ ਪਾਪਾਂ ਅਵਿਦਿਆ ਆਦਿ ਦੀ ਸਾਰੀ ਮੈਲ ਕੱਟ ਲੈਣਗੇ ਅਤੇ ਸਾਰੇ ਕਿਲਵਿਖ ਪਾਪਾਂ ਨੂੰ ਵੀ ਖੋਵੈ ਨਾਸ਼ ਕਰ ਲਿਆ ਕਰਨਗੇ। ਤੈ ਜਨਮ ਨ ਮਰਣਾ ਆਵਣ ਜਾਣਾ, ਬਹੁੜ ਨ ਪਾਈਐ ਜੋਨੀਐ।
ਤਹ ਉਥੇ ਭਾਵ harmandirsahib ਸਤਸੰਗਤ ਵਿੱਚ ਭਾਵਨਾ ਦੇ ਸਹਿਤ ਰਹਿਣ ਕਰਕੇ ਨਾ ਹੀ ਜਨਮ ਮਰਨ ਹੋਵੇਗਾ, ਨਾ ਹੀ ਮੁੜ ਮੁੜ ਆਉਣਾ ਜਾਣਾ ਹੋਵੇਗਾ ਅਤੇ ਬਹੁੜ ਫਿਰ ਜੋਨੀਆਂ ਜੂਨਾਂ ਵਿੱਚ ਨਹੀਂ ਪਾਏ ਜਾਣਗੇ, ਭਾਵ ਕਲਿਆਣ ਨੂੰ ਪ੍ਰਾਪਤ ਹੋ ਜਾਣਗੇ। ਨਾਨਕ ਗੁਰ ਪਰਮੇਸ਼ਰ ਪਾਇਆ ਜਿਸ ਪ੍ਰਸਾਦ ਇਛ ਪੁਨੀਐ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਅਸਾਂ ਨੇ ਪਰਮੇਸ਼ਰ ਸਰੂਪ ਗੁਰੂ ਸਾਹਿਬ ਜੀ ਨੂੰ ਪ੍ਰਾਪਤ ਕੀਤਾ ਹੈ ਵਾ ਗੁਰਾਂ ਦੁਆਰਾ ਪਰਮੇਸ਼ਰ ਨੂੰ ਪਾਇਆ ਹੈ, ਜਿਸ ਦੀ ਪ੍ਰਸਾਦ ਕਿਰਪਾ ਕਰਕੇ ਸਾਡੀ ਸਾਰੀ ਇੱਛ ਚਾਹਨਾ ਪੁਨੀਐ ਹੁੰਦਾ ਪੂਰੀ ਹੋ ਗਈ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।